ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ ਚੁਤਾਲੀਵਾਂ। ਹੁਣ ਤੀਕ ਕਿੰਨੀ ਵੇਰਾਂ ਮੋਤੀ ਬੇਹੋਸ਼ ਹੋਇਆ ਤੇ ਕਿੰਨੀ ਵਾਰ ਉਸ ਨੂੰ ਹੋਸ਼ ਪਰਤੀ, ਇਸ ਦਾ ਕੋਈ ਲੇਖਾ ਨਹੀਂ ਸੀ। ਲੇਖਾ ਜੇ ਕੋਈ ਸੀ ਤਾਂ ਇਸ ਗੱਲ ਦਾ ਕਿ ਮੋਤੀ ਦੀ ਹਰ ਬੇਹੋਸ਼ੀ ਉਸ ਨੂੰ ਘਸੀਟ ਕੇ ਕਈ ਕਦਮ ਮੌਤ ਦੇ ਨੇੜੇ ਲੈ ਜਾਂਦੀ। ਹੋਰ ਨੇੜੇ, ਹੋਰ ਨੇੜੇ ਤੇ ਹੋਰ ਨੇੜੇ। ਪਰ ਨੇੜਤਾ ਤੇ ਦੂਰੀ ਵਿਚਲੀ ਵਿੱਥ ਕੋਈ ਕੋਹਾਂ ਮੀਲਾਂ ਦੀ ਤਾਂ ਨਹੀਂ ਸੀ ਕਿ ਇਹ ਸਿਲਸਿਲਾ ਲੰਬੇ ਸਮੇਂ ਤੱਕ ਏਦਾਂ ਹੀ ਜਾਰੀ ਰਹਿੰਦਾ। ਛੇਕੜ ਉਹ ਵਕਤ ਆ ਹੀ ਪਹੁੰਚਿਆ ਜਦੋਂ ਮੋਤੀ ਐਨ ਮੌਤ ਦੇ ਮੂੰਹ ਅੱਗੇ ਆ ਟਿਕਿਆ। ਰਾਣੋ ਭਾਵੇਂ ਡਾਕਟਰ ਨਹੀਂ ਸੀ, ਪਰ ਰਹਿ ਤਾਂ ਉਹ ਡਾਕਟਰਾਂ ਦੀ ਦੁਨੀਆਂ ਵਿੱਚ ਹੀ ਰਹੀ ਸੀ। ਅਜਿਹੀ ਦੁਨੀਆਂ ਵਿੱਚ ਜਿੱਥੇ ਮੋਤੀ ਵਰਗੇ, ਬਲਕਿ ਮੋਤੀ ਨਾਲੋਂ ਵੀ ਵਧੀਕ ਬੁਰੀ ਹਾਲਤ ਵਾਲੇ ਮਰੀਜ਼ ਪ੍ਰਤੀ ਦਿਨ ਚੋਖੀ ਗਿਣਤੀ ਵਿੱਚ ਆਉਂਦੇ ਸਨ, ਜਿਨ੍ਹਾਂ ਵਿੱਚੋਂ ਅਨੇਕਾਂ ਦੇ ਆਪਰੇਸ਼ਨ ਹੁੰਦੇ ਤੇ ਮੋਤੀ ਵਾਂਗ ਹੀ ਜਿਨ੍ਹਾਂ ਦੇ ਸਰੀਰਾਂ ਨਾਲੋਂ ਬੇਕਾਰ ਅੰਗਾਂ ਨੂੰ ਕੱਟਿਆ ਜਾਂਦਾ। ਇਹ ਤਾਂ ਇੱਥੇ ਨਿੱਤ ਦਾ ਮਾਮੂਲ ਸੀ, ਜਿਸ ਕਰਕੇ ਪਲ-ਪਲ ਨਿੱਘਰਦੇ ਜਾ ਰਹੇ ਮੋਤੀ ਦੀ ਹਾਲਤ ਰਾਣੋ ਤੋਂ ਗੁੱਝੀ ਨਹੀਂ ਸੀ। ਇਸ ਤੋਂ ਛੁੱਟ ਇੱਕ ਹੋਰ ਵੀ ਕਾਰਨ ਸੀ ਰਾਣੋ ਲਈ ਮੋਤੀ ਦੀ ਹਾਲਤ ਜਾਣਨ ਦਾ। ਇਹ ਸੀ ਡਿਊਟੀ ਦੇ ਰਹੇ ਦੂਸਰੇ ਕਰਮਚਾਰੀਆਂ ਦੀ ਮਰੀਜ਼ ਬਾਰੇ ਟੀਕਾ-ਟਿੱਪਣੀ। ਆਰੰਭ ਵਿੱਚ ਜਦੋਂ ਮੋਤੀ ਦਾ ਆਪਰੇਸ਼ਨ ਕਰਕੇ ਉਸ ਨੂੰ ਕਮਰਾ ਨੰਬਰ ਕਮਰੇ ਵਿੱਚ ਪਹੁੰਚਾਇਆ ਗਿਆ, ਸਟਾਫ਼ ਦੇ ਕਿਸੇ ਵੀ ਵਿਅਕਤੀ ਨੂੰ ਨਹੀਂ ਸੀ ਮਾਲੂਮ ਕਿ ਇਸ ਨਰਸ ਦਾ ਮਰੀਜ਼ ਨਾਲ ਕੋਈ ਉਚੇਚਾ ਰਿਸ਼ਤਾ ਵੀ ਹੈ। ਪਰ ਕਦੋਂ ਤੀਕ ਲੁਕਿਆ ਰਹਿੰਦਾ ਇਹ ਭੇਦ? ਜਦੋਂ ਸਰਕਾਰੀ ਡਿਊਟੀ ਉੱਤੇ ਹੁੰਦਿਆਂ ਹੋਇਆਂ ਵੀ ਰਾਣੋ ਜਦੋਂ ਵੀ ਵੇਖੋ ਕਮਰਾ ਨੰਬਰ ਬਾਈ ਵਿੱਚ ਵੀ ਮੌਜੂਦ ਦਿਖਾਈ ਦਿੰਦੀ। ਪਰ ਇਤਨੇ ਨਾਲ ਵੀ ਰਾਣੋ ਨੂੰ ਸੰਤੋਖ ਨਹੀਂ ਸੀ ਹੋਇਆ। ਛੇਕੜ ਉਸ ਨੂੰ ਆਪਣੇ ਵਾਰਡ ਦੀ ਮੈਟਰਨ ਪਾਸ ਅਸਲ ਭੇਦ ਖੋਲ੍ਹਣਾ ਹੀ ਪਿਆ। ਜੇ ਨਾ ਖੋਲ੍ਹਦੀ ਤਾਂ ਜੇਕਰ ਮੈਟਰਨ ਦੀ ਹਿੰਮਤ ਕੰਮ ਨਾ ਕਰਦੀ ਤਾਂ ਸੰਭਵ ਸੀ ਕਿ ਉਸ ਨੂੰ ਕਮਰਾ ਨੰਬਰ ਬਾਈ ਲਈ ਹੋਲ ਟਾਈਮ ਡਿਊਟੀ ਨਾ ਮਿਲ ਸਕਦੀ। ਕਿੰਨੀਆਂ ਸਾਰੀਆਂ ਉਮੰਗਾਂ ਸਮੋਈ ਬੈਠੀ ਸੀ ਰਾਣੋ ਆਪਣੇ ਛੋਟੇ ਜਿਹੇ ਕੋਮਲ ਜਿਹੇ ਦਿਲ ਅੰਦਰ। ਉਮੰਗਾਂ ਨਾਲੇ ਉਮੀਦਾਂ ਦੇ ਉੱਚੇ-ਉੱਚੇ ਅੰਬਾਰ ਤੇ ਨਵ-ਜੀਵਨ ਬਾਰੇ ਗਗਨ-ਛੂਹੀ ਕਿਸਮ ਦੀਆਂ ਖ਼ਾਬਾਂ। ਤੇ ਉਸ ਦਿਨ ਦੀ ਗੁਜ਼ਰੀ ਰਾਣੋ ਨਾਲ। ਉਸ ਦਿਨ ਕੀ ਗੁਜ਼ਰੀ ਰਾਣੋ ਨਾਲ, ਜਿੱਦਣ ਪਹਿਲੀ ਵਾਰ ਉਸ ਨੇ ਰੇਲ ਦੇ ਇੱਕ ਡੱਬੇ ਵਿੱਚ ਮੋਤੀ ਨੂੰ ਵੇਖਿਆ ਸੀ। ਸੋਚੋ ਹੀ ਉਸ ਦਾ ਮੋਤੀ ਆਪਣੇ ਵਤਨ ਦਾ ਹੀਰੋ ਬਣ ਕੇ ਮੁੜਿਆ ਆ ਰਿਹਾ ਸੀ ਤੇ ਆਪਣੇ ਉਹਨਾਂ ਵਚਨਾਂ ਨੂੰ ਅਮਲੀ ਜਾਮਾ ਪਹਿਨਾ ਕੇ, ਜਿਨ੍ਹਾਂ ਦੀ ਵਿਆਖਿਆ ਉਸ ਨੇ ਆਪਣੀਆਂ ਦੋਹਾਂ ਚਿੱਠੀਆਂ ਵਿੱਚ ਨਾਲੇ ਮੁਲਾਕਾਤ ਵਿਚਾਲੇ ਕੀਤੀ ਸੀ।
ਮੋਤੀ ਦਾ ਰਾਣੋ ਨਾਲ ਕਿੰਨਾ ਅਥਾਹ ਤੇ ਅਵਿਰਲ ਪਿਆਰ ਸੀ। ਮੋਤੀ ਦੀ ਸਮੁੱਚੀ ਦੁਨੀਆਂ ਜਿਵੇਂ ਸਿਮਟ ਕੇ ਰਾਣੋ ਦਾ ਬੱਸ ਪਿਆਰ ਹੀ ਬਣ ਚੁੱਕੀ ਸੀ। ਪਰ ਆਪਣੀ ਐਡੀ ਪਿਆਰੀ ਚੀਜ਼, ਆਪਣੀ ਸਮੁੱਚੀ ਦੁਨੀਆਂ ਨੂੰ ਵੀ ਮੋਤੀ ਨੇ ਇੱਕ ਵੇਲੇ ਅੱਖ ਪਰੋਖੇ ਕਰ ਦਿੱਤਾ ਸੀ, ਜਦੋਂ ਉਸਨੂੰ ਸੰਦੇਹ ਹੋਇਆ ਕਿ ਰਾਣੋ ਦਾ ਪਿਆਰ ਕਿਤੇ ਉਸਦੀ ਮਾਤ-ਸੇਵਾ ਦੇ ਰਸਤੇ ਵਿੱਚ ਰੁਕਾਵਟ ਨਾ ਬਣ ਖਲੋਵੇ। ਪਹਿਲਾਂ ਜੇ ਰਾਣੋ ਮੋਤੀ ਦੀਆਂ ਆਦਰਸ਼ਕ ਖ਼ਾਬਾਂ ਉੱਤੇ ਮੁਗਧ ਹੋ ਉੱਠੀ ਸੀ ਤਾਂ ਹੁਣ ਜਦੋਂ ਕਿ ਮੋਤੀ ਨੇ ਆਪਣੀਆਂ ਉਹਨਾਂ ਖ਼ਾਬਾਂ ਨੂੰ ਜਿੰਦਾ ਤਬੀਰ ਕਰ ਦਿਖਾਇਆ, ਮੋਤੀ ਦੀ ਕਿੰਨੀ ਕਦਰ-ਕੀਮਤ ਵਧ ਗਈ ਹੋਵੇਗੀ ਰਾਣੋ ਦੀਆਂ ਨਜ਼ਰਾਂ ਵਿੱਚ। ਕੋਈ ਪੁੱਛ ਕੇ ਵੇਖੇ ਰਾਣੋ ਦੇ ਦਿਲ ਨੂੰ। ਪਰ ਇਸ ਤਸਵੀਰ ਦਾ ਇੱਕ ਦੂਜਾ ਰੁਖ਼ ਵੀ ਤਾਂ ਹੈ ਸੀ ਕਿ ਉਮੰਗਾਂ ਤੇ ਰੀਝਾਂ ਨਾਲ ਛਲਕਦਾ ਰਾਣੋ ਦਾ ਦਿਲ ਆਰਾਸਤਾ ਰਿਹਾ ਹੋਵੇਗਾ ਆਪਣੇ ਬਣਨ ਵਾਲੇ ਜੀਵਨ ਸਾਥੀ ਨੂੰ ਅਪਾਹਜ ਵੇਖ ਕੇ। ਜੇ ਕਦੀ ਮੋਤੀ ਦੀ ਇੱਕ ਲੱਤ ਹੀ ਸਾਬਤ ਹੁੰਦੀ ਤਾਂ ਸ਼ਾਇਦ ਰਾਣੋ ਦੇ ਦਿਲ ਨੂੰ ਐਡਾ ਧੱਕਾ ਨਾ ਲੱਗਦਾ। ਸਦਾ-ਸਦਾ ਲਈ ਮੋਤੀ ਪਿੰਗਲਾ ਹੋ ਚੁੱਕਿਆ ਸੀ। ਇੱਕ ਕਦਮ ਵੀ ਤੁਰਨ ਤੋਂ ਆਰੀ। ਸਧਾਰਨ ਸਰੀਰਕ ਕਿਰਿਆ ਸਾਧਣੀ ਤਾਂ ਕਿਤੇ ਰਹੀ, ਕਿਸੇ ਦੇ ਆਸਰੇ ਬਿਨਾਂ ਮੋਤੀ ਮੋਤੀ ਕਿਸੇ ਦੇ ਆਸਰੇ ਬਿਨਾਂ ਮੋਤੀ ਚੱਲ ਵੀ ਨਹੀਂ ਸੀ ਸਕਦਾ। ਇਸਤਰੀ-ਮਰਦ ਦੇ ਗੂੜ੍ਹੇ ਤੇ ਅਟੁੱਟ ਪਿਆਰ ਨੂੰ ਸਧਾਰਨ ਬੋਲੀ ਵਿੱਚ ਇਸ਼ਕ-ਮਜ਼ਾਜੀ ਨਾਂ ਨਾਲ ਪੁਕਾਰਿਆ ਜਾਂਦਾ ਹੈ, ਕਿਉਂਕਿ ਇਸ਼ਕ-ਮਜ਼ਾਜੀ ਦਾ ਸੰਬੰਧ ਹੈ ਮਜ਼ਾਜ ਅਰਥਾਤ ਤਬੀਅਤ ਨਾਲ, ਯਾਨੀ ਤਬੀਅਤ ਨੂੰ ਪ੍ਰਸੰਨ ਕਰਨ ਵਾਲਾ, ਮਨ ਨੂੰ ਮੁਗਧ ਤੇ ਸਰਸ਼ਾਰ ਕਰਨ ਵਾਲਾ ਪਿਆਰ। ਪਰ ਜਿੱਥੇ ਕਿਸੇ ਪ੍ਰੇਮੀ ਪਾਸ ਆਪਣੀ ਪ੍ਰੇਮਿਕਾ ਦੇ ਮਿਜ਼ਾਜ ਜਾਂ ਤਬੀਅਤ ਨੂੰ ਬਬਸ਼ਾਸ ਕਰਨ ਵਾਲੀ ਚੀਜ਼ ਉਸਦਾ ਸਰੀਰ ਹੀ ਸਾਬਤ ਨਾ ਰਹਿ ਗਿਆ, ਉਸ ਵੇਲੇ ਉੱਥੇ ਇਸ ਸਵਾਲ ਦਾ ਹੱਲ? ਇਸ ਨੂੰ ਪਿਆਰ ਦੀ ਅਗਾਧ ਗਤੀ ਕਿਹਾ ਜਾਵੇ ਜਾਂ ਪ੍ਰੇਮ ਉੱਤੇ ਆਦਰਸ਼ ਦੀ ਜਿੱਤ, ਅਥਵਾ ਦੋ ਰੂਹਾਂ ਦਾ ਅਜ਼ਲੀ ਸੰਜੋਗ। ਕਿ ਆਪਣੇ ਬਣਨ ਵਾਲੇ ਜੀਵਨ ਸਾਥੀ ਨੂੰ ਮੌਜੂਦਾ ਹਾਲਤ ਵਿੱਚ ਪਾ ਕੇ ਜਿੱਥੇ ਰਾਣੋ ਦੇ ਦਿਲ ਨੂੰ ਅਸਹਿ ਝਟਕਾ ਵੱਜਾ, ਉੱਥੇ ਨਾ ਮਾਤਰ ਵੀ ਮੋਤੀ ਪ੍ਰਤੀ ਉਪਰਾਮਤਾ ਜਾਂ ਉਪੇਖਿਆ ਦਾ ਅੰਸ਼ ਉਸ ਅੰਦਰ ਨਹੀਂ ਪੈਦਾ ਹੋਇਆ। ਜਦੋਂ ਜਦੋਂ ਵੀ ਮੋਤੀ ਦੇ ਹੇਠਲੇ ਧੜ ਉੱਤੇ ਉਸਦੀ ਨਜ਼ਰ ਪੈਂਦੀ ਤਾਂ ਜਦੋਂ ਜਦੋਂ ਵੀ ਮੋਤੀ ਦਾ ਅਧੂਰਾ ਸਰੀਰ ਉਸਦੀ ਕਲਪਨਾ ਵਿੱਚ ਆਉਂਦਾ, ਕਮਾਲ ਦੀ ਜ਼ਿੰਦਾ-ਦਿਲੀ ਨਾਲ ਉਹ ਸੋਚਦੀ, "ਫੇਰ ਕੀ ਹੋਇਆ? ਰੱਬ ਧਾਗਾ ਲੰਬਾ ਕਰੇ ਮੇਰੇ ਮੋਤੀ ਦਾ। ਮੈਂ ਕਦੇ ਵੀ ਇਹ ਅਭਾਗ ਨਹੀਂ ਖਟਕਣ ਦਿਆਂਗੀ ਉਸਨੂੰ। ਮੈਂ ਉਸ ਲਈ ਤੁਰਾਂਗੀ, ਮੈਂ ਉਸ ਲਈ ਕਮਾਵਾਂਗੀ, ਮੈਂ ਉਸ ਲਈ ਜੀਵਾਂਗੀ। ਇਹੋ ਹੀ ਤਾਂ ਵਕਤ ਹੈ ਮੇਰੇ ਪਿਆਰ ਦੇ ਇਮਤਿਹਾਨ ਦਾ। ਮੋਤੀ ਜੇਕਰ ਆਪਣੇ ਸਰੀਰ ਦਾ ਅੱਧਾ ਹਿੱਸਾ ਕਟਾ ਕੇ ਦੇਸ਼ ਰੱਖਿਆ ਦੇ ਹਵਨ ਕੁੰਡ ਵਿੱਚ ਆਹੂਤੀ ਦੇ ਸਕਦਾ ਹੈ ਤਾਂ ਕੀ ਮੈਂ ਮੈਂ ਹੀ ਐਡੀ ਗਈ-ਗੁਜ਼ਰੀ ਹਾਂ ਜੋ ਆਪਣੇ ਉਸ ਬਾਲਮ ਨੂੰ, ਆਪਣੀ ਦੁਨੀਆਂ ਨੂੰ ਅੱਖਾਂ ਦੀਆਂ ਪੁਤਲੀਆਂ ਉੱਤੇ ਨਹੀਂ ਬਿਠਾਲ ਸਕਾਂਗੀ? ਤਦ ਬੈਠੀ-ਬੈਠੀ ਰਾਣੋ ਨੂੰ ਪਤਾ ਨਹੀਂ ਕੀ ਸੁੱਝੀ ਕਿ ਉਹ ਭੱਜੀ-ਭੱਜੀ ਉਹ ਹਸਪਤਾਲ ਦੇ ਮਾਲੀ ਪਾਸ ਜਾ ਪਹੁੰਚੀ। "ਮਾਲੀ, ਕਹੀਏ ਮੇਮ ਸਾਹਬ, ਮੁਝੇ ਫੂਲੋਂ ਕਾ ਇੱਕ ਹਾਰ ਚਾਹੀਏ।" "ਅੱਛਾ ਮੇਮ ਸਾਹਬ, ਕਾਹੇ ਕੇ ਫੂਲੋਂ ਕਾ ਮੇਮਸਾਹਬ? ਚਾਹੇ ਕੋਈ ਵੀ ਹੋਣ।" ਤੇ ਕਹਿੰਦਿਆਂ-ਕਹਿੰਦਿਆਂ ਰਾਣੋ ਨੇ ਰੁਪਏ ਦਾ ਇੱਕ ਨੋਟ ਕੱਢ ਕੇ ਮਾਲੀ ਦੇ ਹਵਾਲੇ ਕਰ ਦਿੱਤਾ ਤੇ ਨਾਲੇ ਹੀ ਸਪੈਸ਼ਲ ਵਾਰਡ ਬਾਈ ਨੰਬਰ ਕਮਰੇ ਆਖਦੀ ਹੋਈ ਮੁੜ ਗਈ। ਉਸ ਤੋਂ ਥੋੜ੍ਹੀ ਹੀ ਦੇਰ ਬਾਅਦ ਜਦੋਂ ਰੁਪਈਆਂ ਦਾ ਨੋਟ ਇੱਕ ਛੋਟੇ ਜਿਹੇ ਮਾਮੂਲੀ ਜਿਹੇ ਹਾਰ ਦੀ ਸ਼ਕਲ ਵਿੱਚ ਬਦਲ ਕੇ ਮਾਲੀ ਰਾਹੀਂ ਸਪੈਸ਼ਲ ਵਾਰਡ ਵਿੱਚ ਦਾਖ਼ਲ ਹੋਇਆ ਤਾਂ ਰਾਣੋ ਨੇ ਅਗਲਵਾਂਢੇ ਵਾਰਡ ਦੇ ਸਿਰੇ 'ਤੇ ਪਹੁੰਚ ਕੇ ਮਾਲੀ ਪਾਸੋਂ ਹਾਰ ਲੈ ਕੇ ਹੱਥਲੇ ਥੈਲੇ ਵਿੱਚ ਰੱਖ ਲਿਆ। ਪਰ ਹਾਰ ਦੀ ਪ੍ਰਾਪਤੀ ਜਿੰਨੀ ਸੌਖੀ ਸੀ, ਉਸ ਦੀ ਵਰਤੋਂ ਰਾਣੋ ਲਈ ਓਨੀ ਹੀ ਮੁਸ਼ਕਲ ਹੋ ਉੱਠੀ। ਰਾਣੋ ਅੱਜ ਆਪਣੀ ਤੇ ਨਾਲੇ ਮੋਤੀ ਦੀ ਇਹ ਚਿਰੋਕੀ ਰੀਝ ਪੂਰੀ ਕਰਨ ਉੱਤੇ ਤੁਲ ਖਲੋਤੀ ਸੀ, ਮੋਰਚਾ ਜਿੱਤ ਕੇ ਮੁੜੇ ਆਪਣੇ ਬਾਲਮ ਨੂੰ ਵਰਮਾਲਾ ਪਹਿਨਾਉਣ ਲਈ। ਪਰ ਕੀਕਣ ਪਹਿਨਾਵੇ, ਜਦੋਂ ਕਿ ਇਹ ਕੰਮ ਇਕਾਂਤ ਵਿੱਚ ਕਰਨ ਵਾਲਾ ਸੀ। ਇਕਾਂਤ ਦੀ ਪ੍ਰਾਪਤੀ ਉਸ ਲਈ ਕੋਈ ਐਸਾ ਮੁਸ਼ਕਲ ਕੰਮ ਨਹੀਂ ਸੀ, ਜਦੋਂ ਕਿ ਵਾਰਡ ਦੀ ਕਰਤਾ-ਹਰਤਾ ਮੈਟਰਨ ਅੱਗੇ ਉਹ ਪਹਿਲਾਂ ਤੋਂ ਹੀ ਦਿਲ ਦਾ ਭੇਦ ਖੋਲ੍ਹ ਚੁੱਕੀ ਹੋਈ ਸੀ, ਜਿਸ ਕਰਕੇ ਦੂਸਰੀਆਂ ਨਰਸਾਂ ਅਤੇ ਸ਼ਾਇਦ ਕਈ ਮਰਦ ਡਾਕਟਰ ਵੀ ਉਸ ਦੇ ਰਾਜ਼ ਨੂੰ ਸਮਝ ਚੁੱਕੇ ਸਨ। ਪਰ ਇਸ ਕੰਮ ਦੇ ਰਸਤੇ ਵਿੱਚ ਜਿਹੜੀ ਪਹਾੜ ਜਿੱਡੀ ਮੁਸ਼ਕਲ ਰਾਣੋ ਦੇ ਸਾਹਮਣੇ ਉਸਰੀ ਖੜ੍ਹੀ ਸੀ, ਉਹ ਇਹ ਕਿ ਜਿਸ ਨੂੰ ਉਸ ਨੇ ਵਰਮਾਲਾ ਪਹਿਨਾਨੀ ਹੈ, ਉਸੇ ਦਾ ਰੁਖ਼-ਰਵੱਈਆ ਕੁਝ ਵਿਪਰੀਤ ਜਿਹਾ ਸੀ ਤੇ ਜਦੋਂ ਤੱਕ ਮੋਤੀ ਇਸ ਲਈ ਪੂਰੇ ਤੌਰ 'ਤੇ ਰਜ਼ਾਮੰਦ ਨਾ ਹੋਵੇ, ਤਦ ਤੀਕ ਕਿਵੇਂ ਇਹ ਕੰਮ ਸਿਰੇ ਚੜ੍ਹ ਸਕਦਾ ਸੀ? ਬੰਨ੍ਹ ਕੇ ਖੀਰ ਖਵਾਉਣ ਵਾਲੀ ਗੱਲ ਥੋੜ੍ਹੀ ਸੀ ਇਹ। ਥੈਲੇ ਵਿੱਚ ਪਿਆ-ਪਿਆ ਹਾਰ ਪਹਿਲਾਂ ਮੁਰਝਾਉਣਾ ਸ਼ੁਰੂ ਹੋਇਆ, ਫਿਰ ਉਸ ਦੇ ਫੁੱਲ ਕਿਰਨ ਲੱਗ ਪਏ। ਫਿਰ ਇਸ ਨੂੰ ਵਰਤੋਂ ਵਿੱਚ ਲਿਆਉਣ ਦਾ ਅਵਸਰ ਰਾਣੋ ਨੂੰ ਨਹੀਂ ਮਿਲ ਸਕਿਆ, ਕਈਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਨਹੀਂ। ਪਹਿਲੀ ਗੱਲ ਤਾਂ ਇਹ ਕਿ ਪਿਛਲੇ ਦੋ ਦਿਨ ਤੇ ਦੋ ਰਾਤਾਂ ਮੋਤੀ ਨੇ ਡਾਢੀ ਹੀ ਔਖਿਆਈ ਵਿੱਚ ਬਿਤਾਈਆਂ ਸਨ। ਇਲਾਜ ਵੱਲੋਂ ਭਾਵੇਂ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਸੀ ਰਹੀ। ਦਵਾਈਆਂ ਟੀਕਿਆਂ ਤੋਂ ਛੁੱਟ ਕਈ ਬੋਤਲਾਂ ਖ਼ੂਨ ਦੀਆਂ ਵੀ ਚੜ੍ਹਾਈਆਂ ਜਾ ਚੁੱਕੀਆਂ ਸਨ, ਪਰ ਇਸ ਦਾ ਕੁਝ ਵੀ ਲਾਭ ਨਾ ਹੋਇਆ। ਮੋਤੀ ਪੈਰੋਂ-ਪੈਰ ਠਾਹ ਹੀ ਠਾਹ ਜਾਈ ਜਾ ਰਿਹਾ ਸੀ। ਉਸ ਦੀ ਹਾਲਤ ਘੜੀ ਵਿੱਚ ਤੋਲਾ ਘੜੀ ਵਿੱਚ ਮਾਸਾ ਵਾਲੀ ਸੀ। ਇੱਕ ਵੇਲੇ ਜੇ ਉਹ ਚੰਗਾ ਭਲਾ ਦਿਖਾਈ ਦੇ ਰਿਹਾ ਸੀ ਤਾਂ ਦੂਜੇ ਵੇਲੇ ਉਸ ਉੱਤੇ ਡੂੰਘੀ ਬੇਹੋਸ਼ੀ ਛਾ ਜਾਂਦੀ। ਹੁਣੇ-ਹੁਣੇ ਜੇ ਮੋਤੀ ਰਾਣੋ ਨਾਲ ਖਾਸੀਆਂ ਰੁੱਖ-ਸਿਰ ਗੱਲਾਂ ਕਰ ਰਿਹਾ ਸੀ ਤਾਂ ਵੇਖਦਿਆਂ ਹੀ ਵੇਖਦਿਆਂ ਬੇਥਵੀਆਂ ਮਾਰਨ ਲੱਗ ਪਿਆ, ਜਿਨ੍ਹਾਂ ਦਾ ਕੋਈ ਸਿਰ ਨਹੀਂ ਸੀ, ਕੋਈ ਪੈਰ ਨਹੀਂ ਸੀ ਤੇ ਨਾ ਕੋਈ ਆਦਿ ਤੇ ਨਾ ਕੋਈ ਅੰਤ। ਜਿਉਂ ਹੀ ਰਾਣੋ ਵੇਖਦੀ ਕਿ ਮੋਤੀ ਜ਼ਰਾ ਹਸ਼ੇਰੀ ਹਾਲਤ ਵਿੱਚ ਹੈ ਤਾਂ ਆਪਣੀ ਮਨੋਰਥ ਪੂਰਤੀ ਦੀ ਧੁਨ ਉਸ ਉੱਤੇ ਸਵਾਰ ਹੋ ਜਾਂਦੀ। ਉਹ ਉਸ ਦੇ ਪਿੰਡੇ ਉੱਤੇ ਹੱਥ ਫੇਰਦੀ ਹੋਈ, ਉਸ ਦੀਆਂ ਅੱਖਾਂ ਵਿੱਚ ਡੂੰਘੇ ਪਿਆਰ ਤੇ ਮਜ਼ਬੂਤ ਸਿਦਕ ਦੀ ਤੱਕਣੀ ਉਲੱਦੀ ਹੋਈ ਇਸ ਪ੍ਰਕਾਰ ਦੀਆਂ ਗੱਲਾਂ ਛੇੜ ਬਹਿੰਦੀ, "ਮੋਤੀ।" "ਹੂੰ।"
ਸੁਣਨਾ ਪਿਆ ਮੇਰੀਆਂ ਗੱਲਾਂ?" "ਹਾਂ।" "ਮੋਤੀ, ਹੁਣ ਤਾਂ ਤੇਰਾ ਚਿਹਰਾ ਵਾਹਵਾ ਟਹਿਕਣ ਲੱਗ ਪਿਆ। ਡਾਕਟਰ ਸੇਠੀ ਕਹਿੰਦਾ ਸੀ ਕਿ..." ਤੇ ਫਿਰ ਰਾਣੋ ਕਈ ਕਿਸਮ ਦੀਆਂ ਮਨ-ਘੜਤ ਗੱਲਾਂ ਜੋੜ-ਜੋੜ ਮੋਤੀ ਨੂੰ ਸੁਣਾਈ ਚਲੀ ਜਾਂਦੀ। ਫਿਰ ਜਦ ਵੇਖਦੀ ਕਿ ਮੋਤੀ ਰਤਾ ਹੋਰ ਚਿੰਤਨ ਹੋ ਕੇ ਉਸ ਦੀਆਂ ਗੱਲਾਂ ਸੁਣਨ ਲੱਗਾ ਤਾਂ ਉਹ ਮੁੜ ਆਪਣੇ ਉਸੇ ਪ੍ਰਸੰਗ ਨੂੰ ਘਸੀਟ ਲਿਆਉਂਦੀ, "ਮੋਤੀ, ਬੇਬੇ ਨੇ ਤੇਰੇ ਮਕਾਨ ਦੀਆਂ ਮਹੂਰਤਾਂ ਕਢਵਾ ਛੱਡੀਆਂ ਨੇ। ਨਾਲੇ ਮੋਤੀ, ਤੇਰਾ ਸਹੁਰਾ ਸਾਹਿਬ ਤਾਂ ਚੋਰ ਨਾਲੋਂ ਪੰਡ ਕਾਹਲੀ ਵਾਲੀ ਗੱਲ। ਅਖੇ ਇਸ ਕਮਰੇ ਵਿੱਚ ਸਾਮਾਨ ਰੱਖਿਆ ਜਾਵੇਗਾ, ਉਹ ਕਮਰੇ ਵਿੱਚ ਮੁੰਡੇ-ਕੁੜੀ ਦੇ ਸੌਣ-ਬਹਿਣ ਲਈ।" ਮੋਤੀ ਇਹਨਾਂ ਗੱਲਾਂ ਨੂੰ ਸੁਣੀ ਜਾਂਦਾ ਤੇ ਵਿੱਚ-ਵਿੱਚ ਹੁੰਗਾਰਾ ਵੀ ਭਰੀ ਜਾਂਦਾ। ਪਰ ਸੁਣਾਉਣ ਵਾਲੀ ਜਿਸ ਪ੍ਰਤੀਕਰਮ ਦੀ ਉਮੀਦ ਨਾਲ ਸੁਣਾ ਰਹੀ ਹੁੰਦੀ, ਮੋਤੀ ਦੇ ਚਿਹਰੇ ਉੱਤੇ ਉਸ ਨੂੰ ਕਿਤੇ ਢੂੰਡਿਆਂ ਨਾ ਲੱਭਦਾ। ਜਿਵੇਂ ਮੋਤੀ ਆਪਣੇ ਆਪ ਨੂੰ ਬੰਨ੍ਹ-ਰੰਨ੍ਹ ਕੇ ਸੁਣ ਰਿਹਾ ਹੋਵੇ। ਫਿਰ ਵੀ ਜਦ ਰਾਣੋ ਆਪਣੇ ਇਸ ਅਮੁੱਕ ਸਿਲਸਿਲੇ ਨੂੰ ਜਾਰੀ ਰੱਖ ਰਹੀ ਹੁੰਦੀ ਤਾਂ ਮੋਤੀ ਕੁਝ ਕਾਹਲਾ ਪੈ ਕੇ ਜਾਂ ਤਾਂ ਹੁੰਗਾਰਾ ਭਰਨਾ ਬੰਦ ਕਰ ਦਿੰਦਾ ਜਾਂ ਅੱਖਾਂ ਮੀਟ ਲੈਂਦਾ ਅਥਵਾ ਗਰਦਨ ਮੋੜ ਕੇ ਮੂੰਹ ਦੂਜੇ ਪਾਸੇ ਕਰ ਲੈਂਦਾ। ਇੱਕ ਤੋਂ ਵੱਧ ਫੇਰ ਰਾਣੋ ਦੀ ਸਲਾਹ ਹੋਈ ਕਿ ਥੈਲੇ ਵਿੱਚੋਂ ਉਹ ਸੁੱਕ ਭਰੂੰਡਾ ਜਿਹਾ ਹਾਰ ਕੱਢ ਕੇ ਸੁੱਟ ਛੱਡੇ। ਉਹ ਸੋਚਦੀ, ਝੱਗੇ 'ਚ ਇੱਕ ਰੁਪਈਏ ਦੀ ਹੀ ਤਾਂ ਗੱਲ ਹੈ। ਮਾਲੀ ਵੀ ਕਿਤੇ ਦੂਰ-ਦੁਰਾਡੇ ਨਹੀਂ ਰਹਿ ਰਿਹਾ। ਜਿਉਂ ਹੀ ਮੌਕਾ ਬਣੇਗਾ, ਝਟਪਟ ਉਹ ਇੱਕ ਨਵਾਂ ਤਾਜ਼ਾ ਹਾਰ ਬਣਵਾ ਲਵੇਗੀ। ਪਰ ਜਿਉਂ ਹੀ ਥੈਲੇ ਵਿੱਚੋਂ ਕੱਢ ਕੇ ਸੁੱਟਣ ਲੱਗਦੀ ਤਾਂ ਲੁਕਵੀਂ ਜਿਹੀ ਕੋਈ ਸ਼ਕਤੀ ਜਿਵੇਂ ਉਸ ਦਾ ਹੱਥ ਫੜ ਲੈਂਦੀ ਤੇ ਆਖਦੀ, "ਮੂਰਖੇ, ਵਰਮਾਲਾ ਵੀ ਕਦੇ ਬਦਲਾਈ ਜਾਂਦੀ ਹੈ?" ਤੇ ਕੱਢਿਆ ਹੋਇਆ ਉਹ ਬੇਖੁਸ਼ਬੂ ਤੇ ਬੇਚਮਕ ਹਾਰ ਮੁੜ ਥੈਲੇ ਵਿੱਚ ਟਿਕਦਾ। ਅੱਜ ਜਾਂਦਾ ਹੋਇਆ ਡਾਕਟਰ ਸੇਠੀ ਤਾਕੀਦ ਕਰ ਗਿਆ ਸੀ ਕਿ ਮਰੀਜ਼ ਦਾ ਚੰਗੀ ਤਰ੍ਹਾਂ ਧਿਆਨ ਰੱਖਿਆ ਜਾਵੇ, ਪਰ ਰਾਣੋ ਨੂੰ ਡਾਕਟਰ ਦੀ ਇਹ ਚੇਤਾਵਨੀ ਕੁਝ ਅਸੰਗਮ ਜਿਹੀ ਜਾਪੀ, ਜਦੋਂ ਕਿ ਪਿਛਲੇ ਸਾਰੇ ਦਿਨਾਂ ਨਾਲੋਂ ਮੋਤੀ ਦੀ ਹਾਲਤ ਅੱਜ ਉਸ ਨੂੰ ਚੰਗੀ ਜਾਪ ਰਹੀ ਸੀ। ਮੋਤੀ ਇਸ ਵੇਲੇ ਮੂੰਹ ਉਤਾਣਾ ਪਿਆ ਸੀ ਤੇ ਪਿਆ-ਪਿਆ ਇਹਨਾਂ ਬੇਸਿਰ-ਪੈਰ ਜਿਹੀਆਂ ਤੁਕਾਂ ਨੂੰ ਖੂਬ ਨਰੋਈ ਆਵਾਜ਼ ਵਿੱਚ ਗੁਣਗੁਣਾ ਰਿਹਾ ਸੀ। "ਓ ਆੜੀਆ, ਓ ਆੜੀਆ, ਤੈਡੇ ਆੜੀ ਦਾ ਨਾਂ ਕੀ ਏ? ਸਮਧੂ ਯਾਰ, ਸਮਧੂ ਪੁੱਗ ਗਿਆ, ਮੋਤੀ ਵੀ ਵਾ ਆਰ।" ਅਜੀਬ ਕਿਸਮ ਦੀਆਂ ਸਨ ਇਹ ਤੁਕਾਂ ਜਾਂ ਜੋ ਕੁਝ ਵੀ ਹੈ ਸੀ, ਜਿਨ੍ਹਾਂ ਦੀ ਨਾ ਤਾਂ ਰਾਣੋ ਨੂੰ ਸਮਝ ਪਈ ਤੇ ਨਾ ਹੀ ਉਸ ਦੀਆਂ ਸਹਿਕਾਰੀਆਂ ਨੂੰ। ਪਰ ਇਹ ਸਪੱਸ਼ਟ ਸੀ ਕਿ ਇਹਨਾਂ ਨੂੰ ਉਚਾਰਨ ਵਾਲੇ ਦੀ ਆਵਾਜ਼ ਇੱਕਦਮ ਤੰਦਰੁਸਤ ਜਾਪ ਰਹੀ ਸੀ। ਉਸ ਦੀ ਆਵਾਜ਼ ਦਾ ਲਬੋ-ਲਹਿਜਾ ਕੁਝ ਉੱਦਾਂ ਦਾ ਸੀ, ਜਿਵੇਂ ਕੋਈ ਨਿਆਣਾ ਬਾਲ ਖੇਡ ਦੀ ਮਸਤੀ ਵਿੱਚ ਗਾ ਰਿਹਾ ਹੋਵੇ। ਰਾਣੋ ਨੇ ਇਸ ਮੌਕੇ ਨੂੰ ਗਨੀਮਤ ਸਮਝਿਆ। ਏਦੂੰ ਚੰਗਾ ਮੌਕਾ ਪਤਾ ਨਹੀਂ ਮੁੜ ਪ੍ਰਾਪਤ ਹੋਵੇ ਕਿ ਨਾ ਉਸ ਨੂੰ। ਉਸ ਨੇ ਇਸ਼ਾਰੇ ਨਾਲ ਮੈਟਰਨ ਨੂੰ, ਜਿਹੜੀ ਪੂਰੇ ਤੌਰ 'ਤੇ ਉਸ ਦੀ ਰਾਜ਼ਦਾਨ ਬਣ ਚੁੱਕੀ ਸੀ, ਨਾਲੇ ਡਾਕਟਰ ਨੂੰ ਵੀ ਬਾਹਰ ਭੇਜ ਦਿੱਤਾ। ਧੰਨਵਾਦ।